ਇੱਥੇ ਜੱਟਾਂ ਦੇ ਹਾਲਾਤ ਬਹੁਤ ਮਾੜੇ। ਇੱਥੇ ਇੱਕ ਵੀਰ ਆਉਂਦਾ ਸੀ ਸੇਵਾ ਕਰਨ, ਉਹਨਾਂ ਦੇ 20 ਕਿੱਲੇ ਆਪਦੀ ਜ਼ਮੀਨ, 20 ਆਂਦਾ ਮੈਂ ਠੇਕੇ ਤੇ ਲਈ, ਉਹ ਸਾਰੀ ਦੀ ਸਾਰੀ ਉਹਦੀ ਰੁੜ ਗਈ ਹੈ।
ਸਭਰਾ ਦੀ ਸੰਗਤ ਦਾ ਬਹੁਤ ਤਗੜਾ ਯੋਗਦਾਨ ਆ। ਜੇ ਉਹ ਰਾਤ ਨਾ ਉੱਠ ਕੇ ਆਉਂਦੇ, ਘੱਟੋ ਘੱਟ ਵੀ 1500 ਤੋਂ 2000 ਬੰਦਾ ਸੀ। 9:30 ਤੋਂ ਲੈ ਕੇ ਸਵੇਰ ਦੇ 3 ਵਜੇ ਤੱਕ ਰਹੇ ਉਹ।
ਕੋਈ ਸੰਗਤ ਦੇ ਅਗਾੜੀ ਕੋਈ ਚੀਜ਼ ਵੱਡੀ ਨਹੀਂ ਹੁੰਦੀ। ਜਿੰਨੇ ਚਿਰ ਸੰਗਤ ਦਾ ਸਹਿਯੋਗ ਨਾ ਹੋਊ, ਕੋਈ ਸੰਗਤ ਤੋਂ ਬਿਨਾਂ ਕੋਈ ਕਾਰਜ ਨਹੀਂ ਹੋ ਸਕਦਾ। ਸੰਗਤ ਦੀ ਕਾਰਜ ਹਰ ਚੀਜ਼ ਦੀ ਇੱਥੇ ਲੋੜ ਆ।
ਜੇ ਉਹ ਨਾ ਸਭਰਾ, ਮਤਲਬ ਪਿੰਡ ਸਾਰਾ ਇਲਾਕਾ ਨਾ ਹਿੰਮਤ ਕਰਦਾ, ਤੇ ਹੁਣ ਨੂੰ ਇਹੋ ਜਿਹੀ ਸਥਿਤੀ ਬਣ ਗਈ ਸੀ ਵੀ ਇੱਥੋਂ ਜਿਹੜੇ ਆ 16 ਤੋਂ 17 ਪਿੰਡ ਜਿਹੜੇ ਸੀ ਹੁਣ ਨੂੰ ਮਤਲਬ ਡੁੱਬੇ ਹੋਣੇ। ਤੇ ਸਰਕਾਰਾਂ ਨੂੰ ਇਹੋ ਬੇਨਤੀ ਆ ਵੀ ਜਦੋਂ ਇਹ ਪਾਣੀ ਲੱਥ ਜਾਂਦਾ ਵਾ, ਉਦੋਂ ਇਹਦਾ ਕੋਈ ਸਾਡਾ ਪੱਕਾ ਹੱਲ ਦਿੱਤਾ ਜਾਵੇ, ਕੋਈ ਪੱਥਰ ਦੀ ਕੰਧ ਕੱਢੀ ਜਾਵੇ।
ਕੋਈ ਹੱਲ ਨਹੀਂ ਹੈ ਕੁਦਰਤ ਦੇ ਅੱਗੇ ਸਾਡਾ ਜ਼ੋਰ।
ਚਲੋ ਫੇਰ ਤਾਂ ਜੇ ਕੁਦਰਤ ਤੇ ਛੱਡਤਾ ਕਿਸਾਨ ਨੂੰ, ਤੇ ਫੇਰ ਤਾਂ ਕਿਸਾਨ ਅੱਜ ਵੀ ਮਰਿਆ ਤੇ ਕੱਲ੍ਹ ਵੀ ਮਰਿਆ। Bhagwant mann ਦੀ ਸਰਕਾਰ ਜਦੋਂ ਬਣੀ ਸੀ, ਇਹਨੂੰ ਬਦਲਾਅ ਤੇ ਬਣਾਇਆ ਸੀ, ਤੇ ਬਦਲਾਅ ਦੇ ਨਹੀਂ ਹੋਇਆ, ਬਦਲਾਅ ਦੀ ਖੈਰ ਬਦਲਾ ਹੀ ਲਿਆ ਗਿਆ, ਕਿਸਾਨ ਤੋਂ ਬਦਲਾ ਹੀ ਲਿਆ ਗਿਆ, ਕੁਝ ਨਹੀਂ ਕੀਤਾ ਗਿਆ। ਮਤਲਬ ਤੁਸੀਂ ਦੇਖ ਲੈਣਾ ਹੁਣ, ਮਤਲਬ ਲੰਗਰ ਜਿਹੜਾ ਵਾ, ਸੰਤ ਸਮਾਜ ਲੰਗਰ, ਸੰਗਤ ਜਿਹੜੀ ਆਪਦੇ ਕੋਲੋਂ ਲਿਆ ਕੇ ਛਕਦੇ ਆ ਨਾ, ਲੋਕਾਂ ਵੱਲੋਂ ਕੋਈ ਕਿਸੇ ਨੂੰ ਕਿਸੇ ਦੀ ਦਵਾਈ ਸਹੂਲਤ ਨਹੀਂ, ਕੋਈ ਨਹੀਂ ਆਈ। ਸਰਕਾਰਾਂ ਮਤਲਬ ਫੇਲ ਆ, ਆਉਂਦੇ ਆ, ਗੇੜਾ ਮਾਰਦੇ ਆ, ਵੇਖ ਕੇ ਚੱਲ ਜਾਂਦਾ ਵਾ।
ਲਗਾਤਾਰ ਦਰਿਆਵਾਂ ਦੇ ਟੁੱਟਦੇ ਬੰਨ ਨੇੜੇ ਤੇੜੇ ਕਿਸਾਨਾਂ ਦੇ ਲਈ ਮੁਸੀਬਤ ਬਣੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵਕਤ ਮੌਜੂਦ ਹੈਗੇ ਆ ਸਭਰਾ ਬੰਨ ਤੇ, ਜਿੱਥੇ ਕਿ ਫੇਰ ਪਾਣੀ ਦਾ ਪੱਧਰ ਵੱਧਦਾ ਹੋਇਆ ਨਜ਼ਰ ਆ ਰਿਹਾ ਤੇ 3 ਦਿਨ ਦਾ ਅਲਰਟ ਵੀ ਜਾਰੀ ਕੀਤਾ ਗਿਆ ਹੈ ਬਾਰਿਸ਼ ਨੂੰ ਲੈ ਕੇ। ਲਗਾਤਾਰ ਜਿਹੜਾ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ। ਪਹਿਲੇ ਦਿਨਾਂ ਦੀਆਂ ਤਸਵੀਰਾਂ ਦੀ ਜੇਕਰ ਗੱਲ ਕਰੀਏ ਤੇ ਪਾਣੀ ਦਾ ਪੱਧਰ ਜਿਹੜਾ ਉਹ ਇੰਨਾ ਨਹੀਂ ਸੀਗਾ, ਬੰਨ ਦੇ ਵਿੱਚ ਪਾੜ ਪੈਣੀ ਸ਼ੁਰੂ ਹੋ ਚੁੱਕੀ ਸੀ, ਜਿਸ ਤੋਂ ਬਾਅਦ ਸਰਹਾਲੀ ਦੀ ਸੰਪਰਦਾ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਦੇ ਵੱਲੋਂ, ਉਹਨਾਂ ਦੀ ਸੰਪਰਦਾ ਦੇ ਵੱਲੋਂ ਜਿਹੜਾ ਇਸ ਤਰੀਕੇ ਨਾਲ ਬੰਨ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਹਜੇ ਵੀ ਪ੍ਰਯਾਸ ਨਿਰੰਤਰ ਜਾਰੀ ਨੇ। ਕੁਝ ਕੁ ਇਲਾਕਾ ਜਿਹੜਾ ਉਹ ਤਬਾਹ ਹੋ ਚੁੱਕਿਆ ਹੈ, ਕਈਆਂ ਪਿੰਡਾਂ ਦੀ ਜਿਹੜੀ ਹਜ਼ਾਰਾਂ ਏਕੜ ਜ਼ਮੀਨ ਤਬਾਹ ਹੋ ਚੁੱਕੀ ਹੈ, ਲੇਕਿਨ ਇੱਧਰ ਨਿਰੰਤਰ ਜਿਹੜੇ ਕਹਿ ਸਕਦੇ ਹਾਂ ਕਿ ਕਾਰਜ ਜਾਰੀ ਨੇ, ਸੰਗਤਾਂ ਪਹੁੰਚੀਆਂ ਨੇ ਲਗਾਤਾਰ। ਉਧਰ ਲੰਗਰਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ, ਜਿੱਥੇ ਕਿ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ ਕਿ ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਇੱਥੇ ਸੇਵਾ ਕਰਨ ਆਏ ਨੇ। ਸੋ ਇੱਥੇ ਹੋਰ ਵੀ ਸਾਡੇ ਨਾਲ ਸੰਗਤ ਮੌਜੂਦ ਹੈ, ਬਾਬਾ ਜੀ ਮੌਜੂਦ ਨੇ। ਬਾਬਾ ਜੀ, ਫਤਿਹ ਦੀ ਸਾਂਝ ਪਾਈਏ ਜੀ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਕਿੰਨੇ ਦਿਨਾਂ ਤੋਂ ਇਹ ਹਾਲਾਤ ਜਿਹੜੇ ਇਸ ਤਰੀਕੇ ਦੇ ਬਣੇ ਹੋਏ ਆ ਤੇ ਕੀ ਪਾਣੀ ਦਾ ਪੱਧਰ ਘਟਿਆ ਸੀਗਾ ਜਾਂ ਵੱਧਦਾ ਜਾ ਰਿਹਾ?
ਇਹਨੂੰ ਕਰੀਬਨ ਕਰੀਬਨ 10 ਦਿਨ ਹੋ ਗਏ ਜੀ, ਤੇ ਪਹਿਲੋਂ ਤਾਂ 2 ਦਿਨ ਪਾਣੀ ਵੱਧਦਾ ਰਿਹਾ ਤੇ ਕੱਲ੍ਹ ਰਾਤੀ ਜਿਹੜਾ ਅਸੀਂ ਇੱਥੋਂ 12 ਕੁ ਵਜੇ ਜਦੋਂ ਇੱਥੇ ਮੌਜੂਦ ਸੀ ਤੇ ਅਗਲਾ ਜਿਹੜਾ ਬੰਨ ਤੁਸੀਂ ਵੇਖ ਕੇ ਆਏ ਜੇ, ਉਹ ਇੱਕਦਮ ਢਾਹ ਲੱਗੀ, ਟੁੱਟਣਾ ਸ਼ੁਰੂ ਹੋ ਗਿਆ। ਫਿਰ ਸਾਰੀ ਰਾਤ ਕਰੀਬਨ 4 ਵਜੇ ਤੱਕ ਉਹਨੂੰ ਸਾਂਭਣ ਤੇ ਕੰਮ ਚੱਲਦਾ ਰਿਹਾ।
ਬਾਬਾ ਜੀ, ਸਾਰੀਆਂ ਫਸਲਾਂ ਹੀ ਸੀਗੀਆਂ ਜਿਹੜੀਆਂ ਤਬਾਹ ਹੋਈਆਂ?
ਬਿਲਕੁਲ ਥੋੜਾ ਸਾ ਰਿਹਾ, ਬਾਕੀ ਗਾੜੀ ਫਸਲਾਂ ਹੀ
ਸਾਰੀਆਂ ਫਸਲਾਂ। ਕਿੰਨੇ ਏਕੜ ਤਬਾਹ ਹੋ ਗਈ?
ਇਹ ਜੀ ਕਹਿਣੀ ਕਥਨੀ ਤੋਂ ਬਾਹਰ ਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਜ਼ਿਮੀਂਦਾਰ ਤੇ ਵੈਸੇ ਜਿਸ ਤਰੀਕੇ ਦੇ ਹਾਲਾਤ ਬਣਦੇ ਨਜ਼ਰ ਆ ਰਹੇ ਆ, ਫਿਲਮਾਂ ਦੇ ਵਿੱਚ ਦਿਖਾਉਂਦੇ ਆ ਜੱਟ ਪਟਾਕੇ ਪਾਉਣ ਨੂੰ ਹਨਾ, ਜਿੱਥੇ ਹੁੰਦੀ ਆ ਪਾਬੰਦੀ ਹਥਿਆਰ ਦੀ, ਜੱਟ ਫਾਇਰ ਕਰਦੇ ਆ। ਜੱਟਾਂ ਨੂੰ ਤੇ ਫਿਲਮਾਂ 'ਚ ਜੋ ਦਿਖਾਇਆ ਜਾਂਦਾ, ਇੱਥੇ ਜੱਟ ਰੋਂਦੇ ਦੇਖੇ ਆ, 30 30 40 40 ਲੱਖ ਦਾ ਨੁਕਸਾਨ ਹੋ ਗਿਆ। ਨੇੜੇ ਤੇੜੇ ਪਿੰਡਾਂ 'ਚ ਗਏ ਆ, ਉਹ ਜੱਟਾਂ ਦੀ ਤੇ ਆਵਾਜ਼ ਨਹੀਂ ਨਿਕਲਦੀ ਪਈ ਜਦੋਂ ਦੇ ਪਾਣੀ ਆਣੇ ਸ਼ੁਰੂ ਹੋਏ।
ਇੱਥੇ ਜੱਟਾਂ ਦੇ ਹਾਲਾਤ ਬਹੁਤ ਮਾੜੇ। ਇੱਥੇ ਇੱਕ ਵੀਰ ਆਉਂਦਾ ਜੀ ਸੇਵਾ ਕਰਨ, ਉਹਨਾਂ ਦੇ 20 ਕਿੱਲੇ ਆਪਦੀ ਜ਼ਮੀਨ, 20 ਆਂਦਾ ਮੈਂ ਠੇਕੇ ਤੇ ਲਈ, ਉਹ ਸਾਰੀ ਦੀ ਸਾਰੀ ਉਹਦੀ ਰੁੜ ਗਈ ਹੈ।
ਉਹ ਜਿਹੜੇ ਜੱਟ ਫਿਲਮਾਂ 'ਚ ਦਿਖਾਏ ਜਾ ਰਹੇ ਉਹ ਕਿਹੜੇ ਆ?
ਉਹ ਤੇ ਜੀ ਵੇਖੋ ਆਪਦੇ ਨੰਬਰ ਬਣਾਉਣ ਨੂੰ ਹੀ ਕਹਿ ਸਕਦੇ ਹਾਂ ਆਪਾਂ, ਜੱਟਾਂ ਦੇ ਹਾਲਾਤ ਜਿੰਨੇ ਵਿਖਾਏ ਜਾਂਦੇ ਉਹਨੇ ਸਹੀ ਨਹੀਂ ਹੈ।
ਅੱਛਾ, ਸਰਕਾਰੀ ਜਿਹੜੇ ਨੁਮਾਇੰਦੇ ਉਹ ਦਾਅਵੇ ਕਰਦੇ ਆ, ਕਹਿੰਦੇ ਇਹਦਾ ਹੱਲ ਕੋਈ ਨਹੀਂ ਹੈ, ਕਹਿੰਦੇ ਪਾਣੀ ਅੱਗੇ ਵੀ ਆਉਂਦਾ ਆਉਣਾ ਹੀ ਆ, ਕੁਦਰਤ ਨੂੰ ਕਹਿੰਦੇ ਆਪਾਂ ਕਿੱਦਾਂ ਰੋਕ ਸਕਦੇ ਆ। ਕੀ ਇਹ ਇਸ ਗੱਲ ਨੂੰ ਕਿਸਾਨ ਵੀਰ ਪ੍ਰਵਾਨ ਕਰਦੇ ਆ, ਮੰਨਦੇ ਆ ਇਸ ਗੱਲ ਨੂੰ?
ਵੇਖੋ ਜੀ, ਸਰਕਾਰ ਆਪਦੇ ਤਰੀਕੇ ਨਾਲ ਚੱਲਦੀ, ਜਿਸ ਹਿਸਾਬ ਨਾਲ ਉਹਨਾਂ ਦਾ ਪ੍ਰੋਸੀਜਰ ਹੁੰਦਾ ਜੀ, ਜਿਹੜੇ ਹਾਲਾਤਾਂ ਦੇ ਹਿਸਾਬ ਨਾਲ ਤੇ ਜੋ ਸਾਡੀ ਮਹਾਂਪੁਰਸ਼ਾਂ ਸੰਤ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਨੇ ਡਿਊਟੀਆਂ ਲਾਈਆਂ ਤੇ ਅਸੀਂ ਆਪਦੇ
ਚਲੋ ਪਾਣੀ ਤੇ ਜਿਹੜਾ ਆਉਣਾ ਆਉਣਾ ਹੀ ਹੈ। ਹੁਣ ਜਿੱਦਾਂ ਬੰਨ ਬੰਨਣ ਦੀ ਸੇਵਾ ਕਰ ਰਹੇ ਹੋ, ਨੇੜੇ ਤੇੜੇ ਉਹ ਪਿੰਡਾਂ ਚੋਂ ਸਹਿਯੋਗ ਤੁਹਾਨੂੰ ਮਿਲਣਾ ਸ਼ੁਰੂ ਹੋਏਗਾ ਜਾਂ ਮਿਲ ਰਿਹਾ? ਤੁਸੀਂ ਆਪ ਬਹੁਤ ਵੱਡੀ ਸੇਵਾ ਨਿਭਾ ਰਹੇ ਹੋ, ਬਾਬਾ ਜੀ ਜ਼ਰੂਰ ਵਿਦੇਸ਼ 'ਚ ਬੈਠੇ ਹੈ, ਸਰਕਾਰ ਦਾ ਕਿੰਨਾ ਕੁ ਸਾਥ ਮਿਲ ਰਿਹਾ? ਪਾਣੀ ਦੇ ਪ੍ਰਬੰਧ, ਰੇਤਾ ਦੇ ਪ੍ਰਬੰਧ, ਬੋਰੀਆਂ ਦੇ ਪ੍ਰਬੰਧ, ਲੰਗਰ ਪਾਣੀ ਦੇ ਪ੍ਰਬੰਧ ਦੇ ਵਿੱਚ ਕਿਸੇ ਤਰੀਕੇ ਦੀ ਮਦਦ ਹੋਵੇ?
ਹਾਂਜੀ, ਸਰਕਾਰ ਆਪਦੇ ਤਰੀਕੇ ਨਾਲ ਆਉਂਦੀ ਆ ਜੀ, ਇੱਥੇ ਪ੍ਰਬੰਧ ਕਰਦੀ ਆ। ਜਿੱਦਾਂ SDM ਸਾਹਿਬ ਇੱਥੇ ਆ ਪੱਟੀ ਵਾਲੇ, ਬਹੁਤ ਵਧੀਆ ਇਨਸਾਨ ਨੇ, ਉਹ ਆਪਦੇ ਬਹੁਤ ਆ ਕੇ ਲੋੜ ਅਨੁਸਾਰ ਜਿਹੜੀ ਚੀਜ਼ ਮੁਹੱਈਆ ਕਰਾਉਂਦੇ ਆ ਜੀ।
ਅਪੀਲ ਕੀ ਕਰਨਾ ਚਾਹੁੰਦੇ ਹੋ ਸੰਗਤਾਂ ਨੂੰ, ਨੌਜਵਾਨਾਂ ਨੂੰ? ਕਿਉਂਕਿ ਉੱਧਰ ਵੀ ਮਹਾਂਪੁਰਸ਼ਾਂ ਨਾਲ, ਬਾਬਿਆਂ ਨਾਲ ਗੱਲ ਹੋ ਰਹੀ ਸੀਗੀ, ਉਹ ਵੀ ਕਹਿੰਦੇ ਆ ਕਿ ਅਪੀਲ ਇਹੀ ਹੈ ਕਿ ਆ ਕੇ ਸੰਗਤ ਜਿਹੜੀ ਸਹਿਯੋਗ ਪਾਵੇ। ਕੀ ਹਾਲਾਤ ਸੁਧਰ ਸਕਦੇ ਆ ਜਾਂ ਅੱਗੇ ਹਾਲਾਤ ਵਿਗੜਨਗੇ?
ਵੇਖੋ ਜੀ, ਸੰਗਤ ਦੇ ਅਗਾੜੀ ਕੋਈ ਚੀਜ਼ ਵੱਡੀ ਨਹੀਂ ਹੁੰਦੀ। ਜਿੰਨਾ ਚਿਰ ਸੰਗਤ ਦਾ ਸਹਿਯੋਗ ਨਾ ਹੋਵੇ, ਕੋਈ ਸੰਗਤ ਤੋਂ ਬਿਨਾਂ ਕੋਈ ਕਾਰਜ ਨਹੀਂ ਹੋ ਸਕਦਾ। ਸੰਗਤ ਦੀ ਕਾਰਜ ਹਰ ਚੀਜ਼ ਦੀ ਇੱਥੇ ਲੋੜ ਆ, ਪੱਠਾ, ਡੱਕਾ, ਮਾਇਆ, ਦੂਜੀ ਚਾਰਾ, ਕਿਉਂਕਿ ਜਿਹੜੇ ਜੱਟ ਭਰਾ ਆਪਣੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ। ਜਿੰਨਾ ਚਿਰ ਸੰਗਤ ਸਹਿਯੋਗ ਨਾ ਦੇਊਗੀ, ਓਨਾ ਚਿਰ ਆਪਾਂ ਉਹਨਾਂ ਦਾ ਕੋਈ ਹੱਲ ਨਹੀਂ ਕਰ ਸਕਦੇ।
ਅਰਦਾਸ ਬੇਨਤੀ ਵੀ ਕੀਤੀ ਜਾਂਦੀ ਹੈ।
ਉਹ ਜੀ ਅਰਦਾਸ ਬੇਨਤੀ ਤਾਂ ਪਹਿਲੋਂ ਆ ਜੀ, ਬਾਬਾ ਜੀ ਹੁਣਾਂ ਨਾਲ ਸਾਡੀ ਰਾਤ ਦਿਨ ਗੱਲ ਹੁੰਦੀ ਆ, ਰਾਤ ਵੀ ਉਹ ਸਾਡੇ ਨਾਲ ਤਕਰੀਬਨ 3-4 ਵਜੇ ਤੱਕ 5-5 ਮਿੰਟ ਬਾਅਦ ਸਾਡੇ ਨਾਲ ਰਾਬਤਾ ਰੱਖਦੇ ਰਹੇ ਤੇ ਕਿਸੇ ਕੋਲੋਂ ਢਿੱਲ ਨਾ ਰਵੇ, ਤੁਸੀਂ ਕੋਈ ਕਾਹਲੀ ਨਾ ਕਰ ਲਿਓ, ਛੱਡ ਕੇ ਨਾ ਜਾਇਓ, ਸੰਗਤ ਦੇ ਨਾਲ ਖਲੋ, ਅਸੀਂ ਡਟੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ, ਬਹੁਤ। ਸੋ ਬਿਲਕੁਲ ਕਿਤੇ ਨਾ ਕਿਤੇ ਅਰਦਾਸ ਬੇਨਤੀਆਂ ਵੀ ਕੀਤੀਆਂ ਜਾ ਰਹੀਆਂ ਨੇ ਜਲ ਦੇਵਤਾ ਦੇ ਅੱਗੇ ਕਿ ਥੋੜਾ ਬਹੁਤ ਜਿਹੜਾ ਇਹ ਬਚਾਅ ਹੋ ਸਕੇ ਕਿਸਾਨ ਵੀਰਾਂ ਦਾ, ਕਿਉਂਕਿ ਲਗਾਤਾਰ ਜਿਹੜੇ ਹਾਲਾਤ ਨਾਜ਼ੁਕ ਹੁੰਦੇ ਨਜ਼ਰ ਆਏ ਆ ਇੱਥੇ। ਸੋ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਜਿਹੜਾ ਪੱਧਰ ਵੱਧਦਾ ਹੋਇਆ ਨਜ਼ਰ ਆਇਆ। ਸੋ ਲਗਾਤਾਰ ਜਿਹੜਾ ਇੱਥੇ ਪਾਣੀ ਵੱਧਦਾ ਹੋਇਆ ਨਜ਼ਰ ਆਇਆ ਤੇ ਦੂਜੇ ਪਾਸੇ ਜਿਹੜਾ ਮੋਰਚਾ ਲਗਾ ਕੇ ਇੱਥੇ ਸਿੰਘ ਸਾਹਿਬਾਨ ਵੀ ਪਹੁੰਚੇ ਨੇ, ਲਗਾਤਾਰ ਜਿਹੜੀ ਇਹ ਸੇਵਾ ਨਿਭਾਈ ਜਾ ਰਹੀ ਹੈ। ਸੋ ਤੁਸੀਂ ਇਹ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਦੇਖ ਸਕਦੇ ਹੋ ਬੰਨ ਦੇ ਉੱਪਰ ਕਿਸ ਤਰੀਕੇ ਦੇ ਨਾਲ ਜਿਹੜੀ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਲਗਾਤਾਰ ਤਕਰੀਬਨ ਹਫਤਾ ਹੋ ਚੁੱਕਿਆ ਹੈ ਸੇਵਾ ਨਿਭਾਉਂਦੇ। ਸੋ ਲਗਾਤਾਰ ਜਿਹੜੀ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਸੋ ਬਿਲਕੁਲ ਇੱਥੇ ਹੋਰ ਵੀ ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਬਾਬਾ ਜੀ, ਕਿਹੜੇ ਨਗਰ ਤੋਂ ਹੋ ਤੇ ਕੀ ਨਾਂ ਜੀ ਬਾਬਾ ਜੀ?
ਡਾਕਟਰ ਸਾਹਿਬ ਆਜੋ। ਮੁਖਤਾਰ ਸਿੰਘ, ਪਿੰਡ ਸਭਰਾ।
ਬਾਬਾ ਜੀ, ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਜੀ ਲਗਾਤਾਰ?
ਪਾਣੀ ਦਾ ਪੱਧਰ ਤੇ ਇੱਥੋਂ ਤੱਕ ਵੀ ਪਾਣੀ ਦਾ ਪੱਧਰ ਜਿਉਂ ਹੀ ਚੜਿਆ ਵਾ, ਘਟਿਆ ਨਹੀਂਗਾ। ਰਾਤ ਇੱਥੋਂ ਤੱਕ ਨੌਬਤ ਆ ਗਈ ਸੀ। ਅਗਲਾ ਸਪਾਰਾ ਜਿਹੜਾ ਇੱਥੋਂ ਅਗਲਾ ਤੁਸੀਂ ਦੇਖ ਆਏ ਜੋ ਹੁਣੇ ਜੀ, ਹੁਣ ਉੱਥੇ ਮਤਲਬ 100 ਫੁੱਟ ਦੇ ਹੇਰ ਗੇੜ ਸੀ ਤੋੜੇ ਸੀ ਜਿਹੜੇ ਰੁੜ ਗਏ ਸੀ।
ਅੱਛਾ ਜੀ।
100 ਫੁੱਟ ਤੋੜਾ ਜਿਹੜਾ ਸੀ ਰੁੜ ਗਿਆ ਸੀ ਰਾਤ ਦੇ 9:30 ਵਜੇ। ਫੇਰ ਇੱਥੋਂ ਮਤਲਬ ਜਿਹੜੇ ਸਿੰਘ ਸੀ ਉਹਨਾਂ ਨੇ ਪਿੰਡ ਵੀਡੀਓ ਕੀਤੀਆਂ, ਸਭਰਾ ਦੇ ਵਿੱਚ ਮਤਲਬ ਲੌਹਮੈਂਟ ਕੀਤੀ। ਸਭਰਾ ਦੀ ਸੰਗਤ ਦਾ ਬਹੁਤ ਤਕੜਾ ਯੋਗਦਾਨ ਆ। ਜੇ ਉਹ ਰਾਤ ਨਾ ਉੱਠ ਕੇ ਆਉਂਦੇ, ਘੱਟੋ ਘੱਟ ਵੀ 1500 ਤੋਂ 2000 ਬੰਦਾ ਸੀ। 9:30 ਤੋਂ ਲੈ ਕੇ ਸਵੇਰ ਦੇ 3 ਵਜੇ ਤੱਕ ਰਹੇ ਉਹ। 3 ਵਜੇ ਤੱਕ ਰਹਿ ਗਏ ਤੇ ਗਾੜੀ ਤੋੜੇ ਕਰੇਟ ਸਾਰੀ ਰਾਤ ਭਰ ਕੇ ਲਾਇਆ। ਜੇ ਉਹ ਨਾ ਸਭਰਾ ਮਤਲਬ ਪਿੰਡ ਸਾਰਾ ਇਲਾਕਾ ਨਾ ਹਿੰਮਤ ਕਰਦਾ ਤੇ ਹੁਣ ਨੂੰ ਇਹੋ ਜਿਹੀ ਸਥਿਤੀ ਬਣ ਗਈ ਸੀ ਵੀ ਇੱਥੋਂ ਜਿਹੜੇ ਆ 16 ਤੋਂ 17 ਪਿੰਡ ਜਿਹੜੇ ਸੀ ਹੁਣ ਨੂੰ ਮਤਲਬ ਡੁੱਬੇ ਹੋਣੇ। ਤੇ ਸਰਕਾਰਾਂ ਨੂੰ ਇਹੋ ਬੇਨਤੀ ਆ ਵੀ ਜਦੋਂ ਇਹ ਪਾਣੀ ਲੱਥ ਜਾਂਦਾ ਵਾ ਉਦੋਂ ਇਹਦਾ ਕੋਈ ਸਾਡਾ ਪੱਕਾ ਹੱਲ ਦਿੱਤਾ ਜਾਵੇ, ਕੋਈ ਪੱਥਰ ਦੀ ਕੰਧ ਕੱਢੀ ਜਾਵੇ।
ਸਰਕਾਰਾਂ ਕਹਿੰਦੀਆਂ ਕੋਈ ਹੱਲ ਨਹੀਂ ਹੈ, ਕੁਦਰਤ ਦੇ ਅੱਗੇ ਸਾਡਾ ਜ਼ੋਰ ਨਹੀਂ ਹੈ।
ਚਲੋ ਫੇਰ ਤਾਂ ਜੇ ਕੁਦਰਤ ਤੇ ਛੱਡਤਾ ਕਿਸਾਨ ਨੂੰ ਤੇ ਫੇਰ ਤਾਂ ਕਿਸਾਨ ਅੱਜ ਵੀ ਮਰਿਆ ਤੇ ਕੱਲ ਵੀ ਮਰਿਆ। ਵੇਖੋ
ਅੱਛਾ, ਅਸਲ 'ਚ ਵੈਸੇ ਵੋਟਾਂ ਲੈਣ ਲੱਗੇ ਨਹੀਂ ਕਦੀ ਸੁਣਿਆ ਕਿ ਸਰਕਾਰਾਂ ਦੇ ਮੂੰਹੋਂ ਕਿ ਕਦੀਆਂ ਕਹਿੰਦੀਆਂ ਹੋਣ ਕਿ ਕੁਦਰਤ ਦੇ ਹੱਥ ਵੱਸ ਆ, ਕਿਸਾਨਾਂ ਲਈ ਸਾਡੇ ਕੋਲ ਕੋਈ ਸਹਿਯੋਗ ਨਹੀਂ। ਉਦੋਂ ਕਹਿੰਦੇ ਕਿਸਾਨਾਂ ਲਈ ਅਸੀਂ।
ਸਾਨੂੰ ਜਦੋਂ ਕਿਸਾਨ ਮਤਲਬ ਵੋਟਾਂ ਲੈਣ ਆਉਂਦੇ ਆ ਨਾ, ਉਦੋਂ ਸਾਡੇ ਨਾਲ ਬੜੇ ਤਕੜੇ ਤਕੜੇ ਵਾਅਦੇ ਕਰਦੇ ਆ, ਬੜੇ ਤਕੜੇ ਤਕੜੇ ਵਾਅਦੇ ਕਰਦੇ ਆ ਵੀ ਤੁਹਾਨੂੰ ਮਤਲਬ ਅਸੀਂ ਰਸਤੇ ਚੰਗੇ ਦਿਆਂਗੇ, ਤੁਹਾਡਾ ਸਹਿਯੋਗ ਪੂਰਾ ਕਰਾਂਗੇ। ਵੀ ਵਾਅਦੇ ਤਾਂ ਹੁਣ ਉਹਨਾਂ ਨੇ ਮਤਲਬ ਹਾਲੇ ਕਿ ਕਿਸਾਨ ਜਿਹੜਾ ਵਾ ਜਾਂ ਮਤਲਬ ਵੋਟ ਦੇਣ ਵਾਲੀ ਧਿਰ ਆ, ਉਹ ਵੋਟ ਦੇਣ ਲੱਗਿਆਂ ਕੁਛ ਇਹਨਾਂ ਤੋਂ ਮੰਗਦੇ ਨਹੀਂਗੇ ਆਪ। ਇਹ ਜਿਹੜੀਆਂ ਵੱਡੀਆਂ ਧਿਰਾਂ ਹੁੰਦੀਆਂ ਵਾ, ਲੀਡਰ ਹੁੰਦੇ ਆ, ਇਹ ਆਪ ਮਤਲਬ ਵਾਅਦੇ ਕਰਦੇ ਆ ਸਰਕਾਰ ਨੂੰ। ਮਤਲਬ ਨਾ ਤਾਂ ਹੁਣ ਸਰਕਾਰ ਜਿਹੜੀ ਮਤਲਬ bhagwant mann ਦੀ ਸਰਕਾਰ ਜਦੋਂ ਬਣੀ ਸੀ, ਇਹਨੂੰ ਬਦਲਾਅ ਤੇ ਬਣਾਇਆ ਸੀ ਤੇ ਬਦਲਾਅ ਦੇ ਨਹੀਂ ਹੋਇਆ, ਬਦਲਾਅ ਦੀ ਖੈਰ ਬਦਲਾ ਹੀ ਲਿਆ ਗਿਆ, ਕਿਸਾਨ ਤੋਂ ਬਦਲਾ ਹੀ ਲਿਆ ਗਿਆ, ਕੁਝ ਨਹੀਂ ਕੀਤਾ ਗਿਆ। ਇਸ ਨੂੰ ਚਾਹੀਦਾ ਸੀ ਵੀ ਇਹਨਾਂ ਨੂੰ ਬਿਲਕੁਲ ਮਤਲਬ ਸਹੀ ਹੋ ਕੇ ਕੰਮ ਕਰਨ, ਜਿਸ ਤਰ੍ਹਾਂ ਦੇ ਵੋਟਾਂ ਦੇ ਵਾਅਦੇ ਕਰਦੇ ਉਤਨਾ ਹੀ ਕਰਦੇ। ਹੁਣ ਉਦੋਂ ਮਤਲਬ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਵਾਅਦਾ ਕੀਤਾ ਗਿਆ, ਕਿੱਥੇ ਉਹ
ਕਹਿੰਦੇ ਹੁਣ ਤੇ 40-40 ਹਜ਼ਾਰ ਰੁਪਇਆ ਜੁੜ ਗਿਆ ਬੀਬੀਆਂ ਦਾ।
ਉਹ ਆਪਦਾ ਹੀ ਮਾਸ ਇਹਨਾਂ ਦਾ ਬਚਿਆ ਰਹਿਣ ਤੇ ਠੀਕ ਆ। ਤੇ ਇਹ ਝੂਠੇ ਵਾਅਦੇ ਕਰਕੇ ਜਾਂਦੇ ਆ, ਸਰਕਾਰਾਂ ਤੋਂ ਵੋਟਾਂ ਮਤਲਬ ਲੈਂਦੇ ਆ। ਇਸ ਤੇ ਵੋਟਾਂ ਤੇ ਜਦੋਂ ਸਰਕਾਰਾਂ ਮਤਲਬ ਇਹ ਚਾਹੀਦਾ ਵੀ ਇਹਨਾਂ ਤੇ ਜਿਹੜੇ ਲੀਡਰ ਝੂਠੇ ਵਾਅਦੇ ਕਰਦੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਲੋਕਾਂ ਨਾਲ ਵਿਸ਼ਵਾਸਘਾਤ ਹੀ ਕਹਿ ਸਕਦੇ ਆ, ਖੇਡਿਆ ਜਾਂਦਾ ਲੋਕਾਂ ਨਾਲ।
ਬਿਲਕੁਲ ਬਿਲਕੁਲ ਵਿਸ਼ਵਾਸਘਾਤ ਕਰਦੇ ਆ, ਇਹ ਨਹੀਂ ਚਾਹੀਦੀ। ਚਲੋ
ਤੇ ਸੇਵਾ, ਚਲੋ ਸੇਵਾ ਕਿੱਦਾਂ ਦੀ ਚੱਲ ਰਹੀ? ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿਣੀਆਂ, ਸੇਵਾ ਵੱਲ ਆ ਜਾਈਏ, ਕਿਸ ਤਰੀਕੇ ਦਾ ਸਹਿਯੋਗ ਆ, ਕਿੰਨਾ ਵੱਲੋਂ ਸਹਿਯੋਗ ਆ ਤੇ ਕੀ ਕੁਝ ਉਪਰਾਲੇ ਕੀਤੇ ਜਾ ਰਹੇ, ਕਿੰਨੇ ਦਿਨਾਂ ਤੋਂ ਇਹ ਪ੍ਰਯਾਸ ਚੱਲ ਰਿਹਾ?
ਸੇਵਾ ਤੋਂ ਮਤਲਬ ਇੱਥੇ ਇੱਥੋਂ ਤੱਕ ਸਹਿਯੋਗ ਵੀ ਜਿਹੜੇ ਸਾਧੂ ਮਹਾਤਮਾ ਵਾ ਉਹ ਸੇਵਾਵਾਂ ਜਿਹੜੀਆਂ ਬਹੁਤ ਤਕੜੀਆਂ ਇੱਥੇ ਦੇ ਰਹੇ ਆ। ਜੇ ਉਹ ਨਾ ਸੇਵਾਵਾਂ ਦੇਣ ਤੇ ਹੁਣ ਨੂੰ ਇਹ ਮਤਲਬ ਬੰਨ ਟੁੱਟੇ ਹੁੰਦੇ, ਕੰਮ ਖਰਾਬ ਹੁੰਦੇ, ਹੁਣ ਨੂੰ ਇਹ ਬੰਨ ਟੁੱਟੇ ਹੁੰਦੇ।
ਕਿੰਨੇ ਦਿਨ ਹੋ ਗਏ ਬਾਬਾ ਜੀ ਸੇਵਾ ਚੱਲਦੇ ਆ?
ਇਹ ਮਤਲਬ ਹਫ਼ਤੇ ਦੇ ਲਾਗੇ ਬੰਨੇ ਹੋ ਗਿਆ, ਇੱਕ ਹਫ਼ਤੇ ਦੇ ਲਾਗੇ ਬੰਨੇ ਹੋ ਗਿਆ ਵਾ ਇੱਥੇ ਸੇਵਾਵਾਂ ਚੱਲਦਿਆਂ ਨੂੰ। ਸੰਤ ਮਤਲਬ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਸੇਵਾ ਵਾਲੇ, ਕਾਰ ਸੇਵਾ ਮਤਲਬ ਬਾਬਾ ਜਗਤਾਰ ਸਿੰਘ ਜੀ ਤੇ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ, ਉਹਨਾਂ ਦੀਆਂ ਸੇਵਾਵਾਂ ਬਹੁਤ ਵੱਡੀਆਂ ਹਾਂ।
ਬਾਬਾ ਸੁੱਖਾ ਸਿੰਘ।
ਨਾਲ ਉਹਨਾਂ ਲੰਗਰ ਲਾਏ ਹੈ ਸੰਗਤ ਵਾਸਤੇ ਤੇ ਨਾਲ ਉਹ ਮਤਲਬ ਇੱਥੇ ਜਿਹੜਾ ਬੜੀ ਸੰਯੋਗ ਕਰ ਰਿਹਾ ਹੈ।
ਬੜਾ ਬੜਾ ਕਰ
ਹਾਂ, ਇਹ ਵੀ ਬਹੁਤ ਸੰਯੋਗ ਕਰ ਰਿਹਾ ਹੈ। ਜੇ ਸੰਤ ਮਤਲਬ ਜਨਤਾ ਦੀ ਬਾਂਹ ਨਾ ਫੜਨ ਤੇ ਫਿਰ ਕੰਮ ਗਿਆ।
ਤੇ ਫਿਰ ਗਿਆ ਸਾਡਾ ਹਰ ਅਸੀਂ ਸਾਰਾ ਕੁਝ ਗਿਆ ਸਾਡਾ।
ਸਰਕਾਰਾਂ ਤੋਂ ਵੱਧ ਕੇ ਕੰਮ ਜਿਹੜੇ ਸੰਤ ਸਮਾਜ ਕਰ ਰਿਹਾ ਇਸ ਟਾਈਮ ਤੇ। ਜੇ ਵੇਖਿਆ ਜਾਵੇ ਤੇ ਤੁਸੀਂ ਵੇਖਿਆ ਹੋਊਗਾ 23 ਦੇ ਵਿੱਚ ਜੇ ਸੇਵਾਵਾਂ ਸੰਤ ਸਮਾਜ ਨੇ ਹੁਣ ਵਾਂਗੂ ਨਾ ਦਿੱਤੀਆਂ ਹੁੰਦੀਆਂ ਤੇ ਬੰਨ ਨਹੀਂ ਉਦੋਂ ਵੱਜਣੀ।
ਬਾਬਾ ਜੀ, ਜ਼ਿੰਮੇਵਾਰੀਆਂ ਸਰਕਾਰਾਂ ਦੀਆਂ ਸੀਗੀਆਂ ਜਿਹੜੀਆਂ ਅੱਜ ਸੰਤ ਨਿਭਾ ਰਹੇ ਆ।
ਜੋ ਉਹ ਕਰਦੇ ਨਹੀਂ ਪਏ, ਉਹ ਕਰਦੇ ਜਿਹੜੇ ਸੰਤ ਆਪ ਲੱਗੇ ਖੜੇ ਨਾ
ਉਹ ਤੇ ਕਹਿੰਦੇ ਸਾਡੇ ਹੱਥ ਵੱਸ ਕੁਛ ਨਹੀਂ, ਤੇ ਫਿਰ ਜੇ ਇਹ ਕਰ ਸਕਦੇ ਆ ਜਿੰਨਾ ਕੋਲ ਕੋਈ ਅਹੁਦੇ ਨਹੀਂ, ਜਿਹੜਾ ਕੋਈ ਐਮਪੀ ਨਹੀਂ, ਕੋਈ ਐਮਐਲਏ ਨਹੀਂ, ਤੇ ਜੇ ਬਾਬਾ ਜੀ ਜੇ ਸੰਗਤ ਕਰ ਸਕਦੀ ਹੈ ਤੇ ਸਰਕਾਰਾਂ ਨੂੰ ਕੀ ਹੈ?
ਆ, ਉਹਨਾਂ ਨੂੰ ਕੀ ਹੋਇਆ? ਬਲ ਕਰ ਸਕਦੇ ਨਾਲ।
ਤੇ ਜੇਕਰ ਬੰਨ ਬੰਨਣ ਆਏ ਹੋ, ਇੱਥੇ ਕੋਈ ਤੁਹਾਡੇ ਤੱਕ ਸੁਵਿਧਾ ਪਹੁੰਚੀ ਹੈ ਬੰਨ ਬੰਨਣ ਆਇਆਂ ਨੂੰ?
ਹਾਂ, ਬਿਲਕੁਲ ਬਿਲਕੁਲ ਆ, ਹਾਂਜੀ।
ਕੋਈ ਸੁਵਿਧਾ ਆ ਰਹੀ ਹੈ? ਕੋਈ ਲੰਗਰ ਪਾਣੀ ਦੇ ਰਹੇ ਆ?
ਸਰਕਾਰ ਨਾ, ਸਰਕਾਰ ਦਾ ਨਹੀਂ ਕੋਈ ਲੰਗਰ ਪਾਣੀ ਨਹੀਂ ਨਾ, ਇਹ ਤੇ ਸੰਤ ਸਮਾਜ ਕਰ ਰਿਹਾ ਹੈ।
ਜੋ ਸਾਡੇ ਨਾਲ ਲੱਗਦੀ ਹੈ ਬੰਨ ਸਾਡੇ ਪੂਰੇ ਬੱਜ।
ਬੰਨ ਬੰਨਦਿਆਂ ਨੂੰ ਸੇਵਾ ਕੋਈ ਨਹੀਂ,
ਤੁਸੀਂ ਦੇਖ ਸਕਦੇ ਜੇ ਮਗਰਲੇ ਬੰਨੇ ਵੀ ਲੰਗਰ ਲੱਗਾ ਤੇ ਇੱਥੇ ਵੀ ਲੰਗਰ ਲੱਗਾ।
ਹਾਂ, ਇੱਧਰ ਲੰਗਰ ਸਾਡੇ ਲੱਗਾ ਚੱਲ, ਲੰਗਰ ਹੀ ਚੱਲਦਾ
ਮਤਲਬ ਤੁਸੀਂ ਦੇਖ ਲੈਣਾ ਹੁਣ, ਮਤਲਬ ਲੰਗਰ ਜਿਹੜਾ ਵਾ ਸੰਤ ਸਮਾਜ ਲੰਗਰ ਸੰਗਤ ਜਿਹੜੀ ਆਪਦੇ ਕੋਲੋਂ ਲਿਆ ਕੇ ਛਕ ਰਹੀ ਆ ਨਾ ਲੋਕਾਂ ਵੱਲੋਂ ਆ,
ਕੋਈ ਦਵਾਈਆਂ ਦੇ ਪ੍ਰਬੰਧ, ਕੋਈ ਕੈਂਪ ਹੋਣ ਸਰਕਾਰ ਵੱਲੋਂ ਲੋਕਾਂ ਨੂੰ?
ਲੋਕਾਂ ਉਹਨਾਂ ਨੂੰ ਕੋਈ ਉਹ ਵੇਖਣ ਹੀ ਨਹੀਂ ਆਏ ਇੱਧਰ।
ਲੋਕਾਂ ਵੱਲੋਂ ਆ। ਕੋਈ ਕਿਸੇ ਨੂੰ ਕਿਸੇ ਦੀ ਦਵਾਈ ਸਹੂਲਤ ਨਹੀਂ, ਕੋਈ ਨਹੀਂ ਆਏ। ਮਤਲਬ ਸਰਕਾਰਾਂ ਮਤਲਬ ਫੇਲ ਆ, ਆਉਂਦੇ ਆ ਗੇੜਾ ਮਾਰਦੇ ਆ, ਆਉਂਦੇ ਆ ਗੇੜਾ ਮਾਰਦੇ ਆ, ਪ੍ਰਸ਼ਾਸਨ ਆਉਂਦਾ ਵਾ ਗੇੜਾ ਮਾਰਦਾ ਵੇਖ ਕੇ ਚੱਲ ਜਾਂਦਾ ਵਾ।
ਸਰਕਾਰਾਂ ਫੇਲ ਕਹਿ ਸਕਦੇ ਆ।
ਇਹ ਆ ਵੀ ਝੂਠੇ ਵਾਅਦੇ ਆ। ਚਲੋ ਭਲਾ ਹੋਵੇ ਇਹਨਾਂ ਦਾ ਵੀ।
ਸਾਡਾ ਮਹਾਰਾਜ ਹੀ ਬਸ ਉਹਨੇ ਪ੍ਰਮਾਤਮਾ ਹੀ ਕਰਨਾ।
ਮਹਾਰਾਜਾ
ਅਰਦਾਸ ਬੇਨਤੀ ਕਹਿੰਦੇ ਜਲ ਦੇਵਤਾ ਅੱਗੇ ਵੀ ਲਗਾਤਾਰ ਚੱਲ ਰਹੀ ਹੈ ਅਰਦਾਸਾਂ ਚੱਲ ਰਹੀਆਂ।
ਹਾਂ ਨਹੀਂ, ਅਰਦਾਸ ਬੇਨਤੀ ਚੱਲਦੀ ਹੈ। ਅਰਦਾਸ ਬੇਨਤੀ ਤੇ ਹਰ ਇੱਕ ਜਿੰਨਾ ਤੁਸੀਂ ਆ ਜਨਤਾ ਸੰਗਤ ਕਰਦੇ, ਹਰ ਇੱਕ ਇਹਨੂੰ ਮਤਲਬ ਨਮਸਕਾਰ ਕਰਦਾ ਹੈ, ਹਰ ਇੱਕ ਹੱਥ ਜੋੜਦਾ ਹੈ, ਨਮਸਕਾਰ ਕਰਦਾ ਹੈ ਵੀ ਇਹ ਕਿਰਪਾ ਕਰੇ।
ਹੱਥ ਹੀ ਜੁੜ ਜਾਂਦਾ, ਹੱਥ ਹੀ ਜੁੜ ਜਾਂਦਾ ਵੀ ਕਰਮਾਂ ਵਾਲਿਆ ਸੇਵਾ ਕਰ।
ਤੇ ਵੈਸੇ ਸੰਗਤ ਦੇ ਹੱਥ ਜੋੜੇ ਇਹ ਮੰਨਦਾ ਵੀ ਹੈ,
ਮੰਨਦਾ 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 ਬਿਲਕੁਲ ਜੀ।
ਸੰਗਤ ਦੇ ਹੱਥ ਜੋੜੇ ਨਾ
ਅਸੀਂ ਇਹਨੇ ਦੇਗਾਂ ਦੇ ਮੇਲੇ ਲਵਾਈ ਦੇ ਨੇ ਇੱਥੇ।
ਕਿਉਂਕਿ ਜੇਕਰ ਉਹ ਬਿਲਕੁਲ ਆਪਣੇ ਕਰੋਧ ਤੇ ਆ ਜਾਏ ਤਾਂ ਫਿਰ ਤੇ ਲੋਕਾਂ ਦੀਆਂ ਜਾਨਾਂ ਜਾਣੀਆਂ ਨੇ।
ਜਾਣੀਆਂ ਜਾਣੀਆਂ, ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ। ਆ ਤੁਸੀਂ ਆਹ ਦੇਖ ਸਕਦੇ ਜੇ, ਇਹ ਬਨੇ ਇੱਧਰ ਕੈਮਰਾ ਘੁਮਾਓ, ਇਹ ਬਨੇ ਆ ਬਾਈਕਾਂ ਵੇਖੋ, ਘਰ ਵੇਖੋ, ਇਹ ਬਿਲਕੁਲ ਮਤਲਬ ਰੋੜਨੇ ਤੇ ਡੁੱਬਣੇ ਆ।
ਆ ਨੀਵਾਂ ਪਾ
ਇੱਥੇ 7-7 8-8 ਫੁੱਟ, 9-9 ਫੁੱਟ ਪਾਣੀ ਫਿਰਨਾ ਇੱਥੇ।
ਪਾਣੀ ਜ਼ਿਆਦਾ ਹੋ ਜਾਣਾ।
ਇੱਧਰ ਤੁਸੀਂ ਕੈਮਰਾ ਘੁਮਾ ਕੇ ਦੇਖੋ, 9-9 ਫੁੱਟ ਪਾਣੀ ਫਿਰਨਾ ਹੈ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
ਆਹ ਚੰਗਾ ਜੀ, ਵਾਹਿਗੁਰੂ ਜੀ ਕਾ
ਮਹਾਰਾਜ ਸੱਚੇ ਪਾਤਸ਼ਾਹ ਜੀ ਕਰਾਵੇ।
ਸੋ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਲਗਾਤਾਰ ਦਿਖਾ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਜਿਹੜੀ ਇਹ ਸੇਵਾ ਚੱਲ ਰਹੀ ਹੈ ਲਗਾਤਾਰ ਜਿਹੜੇ ਇੱਥੇ ਬੰਨਾਂ ਦੇ ਉੱਪਰ। ਸੋ ਉਧਰ ਜਿਹੜੇ ਹੈ ਸ਼ਰਧਾਈਆਂ ਦੇ ਰਗੜੇ ਲੱਗ ਰਹੇ ਆ, ਲੰਗਰ ਪਾਣੀ ਦੀਆਂ ਸੇਵਾਵਾਂ ਚੱਲ ਰਹੀਆਂ ਨੇ ਤੇ ਜ਼ਰੂਰ ਕਿਤੇ ਨਾ ਕਿਤੇ ਸਰਕਾਰ ਨੂੰ ਜਿਹੜਾ ਇੱਥੇ ਅਪੀਲ ਕੀਤੀ ਗਈ ਹੈ, ਰੋਸ਼ ਵੀ ਦੇਖਣ ਨੂੰ ਮਿਲਿਆ ਕਿਸਾਨਾਂ ਦੇ ਵਿੱਚ ਕਿ ਇਸ ਤਰੀਕੇ ਦੇ ਹਾਲਾਤ ਬਣੇ ਆ। ਛੋਟੇ ਛੋਟੇ ਬੱਚੇ ਸੇਵਾ ਕਰਨ ਪਹੁੰਚੇ ਹੈ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਛੋਟੇ ਛੋਟੇ ਬੱਚੇ ਪਹੁੰਚੇ ਆ ਪਰਿਵਾਰ ਦੇ ਨਾਲ, ਉਧਰ ਵੀ ਛੋਟੇ ਛੋਟੇ ਬੱਚੇ ਜਿਹੜੇ ਸੇਵਾ ਨਿਭਾ ਰਹੇ ਹੈ। ਸੋ ਤੁਸੀਂ ਲਗਾਤਾਰ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਪੌਂਗ ਡੈਮ ਤੋਂ ਪਾਣੀ ਆ ਰਿਹਾ, ਬਿਆਸ ਦਰਿਆ ਤੋਂ ਹੁੰਦਾ ਹੋਇਆ ਜਿਹੜਾ ਬੰਨ ਟੁੱਟਦੇ ਆ ਤੇ ਪਿੰਡਾਂ ਦੇ ਵਿੱਚ ਜਦੋਂ ਪਾਣੀ ਪਹੁੰਚਦਾ ਤੇ ਨੌਜਵਾਨ ਤੁਸੀਂ ਦੇਖੋ ਛੋਟੇ ਛੋਟੇ ਬੱਚੇ ਸੇਵਾ ਨਿਭਾ ਰਹੇ ਆ ਇੱਥੇ। ਸੋ ਬਹੁਤ ਵਧੀਆ ਤਸਵੀਰਾਂ ਨੇ। ਜੇ ਕਦੇ ਛੋਟੇ ਛੋਟੇ ਬੱਚੇ ਸੇਵਾ ਨਿਭਾ ਸਕਦੇ ਨੇ, ਜੇ ਕਦੇ ਇੱਥੇ ਮੀਡੀਆ ਪਹੁੰਚ ਸਕਦਾ ਹੈ, ਜੇ ਕਦੇ ਇੱਥੇ ਸੰਗਤਾਂ ਪਹੁੰਚ ਸਕਦੀਆਂ ਨੇ, ਤੇ ਇੱਥੇ ਸਰਕਾਰਾਂ ਵੀ ਜ਼ਰੂਰ ਪਹੁੰਚ ਸਕਦੀਆਂ ਨੇ। ਜੇਕਰ ਹਰੇਕ ਵਿਅਕਤੀ ਇੱਥੇ ਪਹੁੰਚ ਸਕਦਾ ਤੇ ਸਰਕਾਰਾਂ ਨੂੰ ਵੀ ਮੈਨੂੰ ਲੱਗਦਾ ਕੋਈ ਬਾਹਲਾ ਇੱਥੇ ਆਉਣ 'ਚ ਮੁਸ਼ਕਲ ਨਹੀਂ ਹੋਣੀ ਚਾਹੀਦੀ, ਇੱਥੇ ਆਉਣਾ ਚਾਹੀਦਾ ਹੈ। ਜਿਹੜੀ ਇਹਨਾਂ ਦੀ ਸਾਰ ਲੈ ਕੇ ਜਿਹੜੇ ਪ੍ਰਬੰਧ ਵੀ ਪੁਖਤਾ ਇੱਥੇ ਕਰਕੇ ਦੇਣੇ ਚਾਹੀਦੇ ਆ, ਕਿਉਂਕਿ ਲੰਗਰ ਪਾਣੀ ਦੇ ਨਿਰੰਤਰ ਚੱਲ ਰਹੇ ਆ, ਦਵਾਈਆਂ ਚੱਲ ਰਹੀਆਂ ਨੇ, ਸ਼ਰਧਾਈਆਂ ਦੇ ਉੱਧਰ ਰਗੜੇ ਲੱਗ ਰਹੇ, ਸਾਰਾ ਕੁਝ ਸੰਪਰਦਾ ਦੇ ਵੱਲੋਂ ਹੈ। ਫਿਲਹਾਲ ਜਿਹੜਾ ਇਸ ਤਰੀਕੇ ਦੇ ਨਾਲ ਇਹ ਮਾਹੌਲ ਬਣਦਾ ਹੋਇਆ ਨਜ਼ਰ ਆਇਆ, ਚਿੰਤਾ ਦਾ ਵਿਸ਼ਾ ਤੇ ਹੈਗਾ, ਕਿਉਂਕਿ ਜੇਕਰ ਹੋਰ barish ਪੈਂਦੀ ਹੈ, ਡੈਮਾਂ ਦਾ ਪਾਣੀ ਵੱਧਦਾ, ਹਿਮਾਚਲ ਵੱਲ barish ਹੁੰਦੀ ਹੈ, ਦਰਿਆਵਾਂ ਦੇ ਵਿੱਚ ਪਾਣੀ ਵਧੇਗਾ, ਫਿਰ ਉਹ ਬੰਨ ਟੁੱਟਣੇ ਜਿਹੜੇ ਨੇੜੇ ਤੇੜੇ ਪਿੰਡਾਂ ਦੇ ਸ਼ੁਰੂ ਹੋਣਗੇ ਤੇ ਪਾਣੀ ਜਿਹੜਾ ਖੇਤਾਂ ਦੇ ਵਿੱਚ ਆਏਗਾ। ਪਹਿਲਾਂ ਹੀ 2,500-3 ਹਜ਼ਾਰ ਏਕੜ ਨੇੜੇ ਮੰਡ ਦੇ ਉੱਥੇ ਪਿੰਡਾਂ ਵਿੱਚ ਤਬਾਹ ਹੋਈ ਹੈ, ਹਰੇਕ ਪਿੰਡ ਦੇ ਵਿੱਚ ਇਸ ਦਾ ਜਿਹੜਾ ਪ੍ਰਭਾਵ ਦੇਖਣ ਨੂੰ ਮਿਲਿਆ। ਸੋ ਬਿਲਕੁਲ ਅਪੀਲ ਵੀ ਕੀਤੀ ਹੈ ਕਿ ਜਿਹੜੀ ਇਹ ਸਾਰ ਇੱਥੇ ਜ਼ਰੂਰ ਦਿੱਤੀ ਜਾਵੇ ਤੇ ਕੋਈ ਨਾ ਕੁਝ ਪ੍ਰਬੰਧ ਜਿਹੜੇ ਹੈ ਉਹ ਪੁਖਤਾ ਕੀਤੇ ਜਾਣ। ਪਰਮਾਤਮਾ ਦੇ ਅੱਗੇ ਵੀ ਅਰਦਾਸ ਕੀਤੀ ਜਾ ਰਹੀ ਹੈ, ਹੱਲ ਜ਼ਰੂਰ ਕੱਢਿਆ ਜਾਵੇ। ਅਰਦਾਸ ਕੀਤੀ ਜਾ ਰਹੀ ਹੈ ਕਿ ਹਾਲਾਤ ਜਿਹੜੇ ਸੁਧਾਰਨ ਦੇ ਵਿੱਚ ਮਦਦ ਕੀਤੀ ਜਾਵੇ। ਸੋ ਦੇਖਦੇ ਹਾਂ ਕੀ ਕੁਝ ਤਸਵੀਰਾਂ ਅੱਗੇ ਨਿਕਲ ਕੇ ਸਾਹਮਣੇ ਆਉਂਦੀਆਂ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼ ਗੁਪਤਾ, ਬਹੁਤ ਬਹੁਤ ਧੰਨਵਾਦ।